ਪੰਜਾਬ ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਅਤੇ ਅਧਿਕਾਰੀ ਪੰਜਾਬ ਪੁਲਿਸ ਦਾ ਅਕਸ ਬੁਲੰਦ ਕਰਨ ਲਈ ਕਾਰਜਸ਼ੀਲ ਰਹਿੰਦੇ ਨੇ, ਪਰ ਕੁਝ ਅਜਿਹੇ ਵੀ ਕਰਮਚਾਰੀ ਨੇ ਜਿਹੜੇ ਆਪਣੀਆਂ ਹਰਕਤਾਂ ਸਦਕਾ ਪੰਜਾਬ ਪੁਲਿਸ ਦੀ ਛਵੀ ਨੂੰ ਦਾਗਦਾਰ ਕਰਨੋਂ ਬਾਜ ਨਹੀਂ ਆਉਂਦੇ।
ਬੈਰੀਅਰ ਵਾਲੇ ਦੇ ਤਾਂ ਲੈਣਗੇ ਜੀ।
ਥੋੜਾ ਜ਼ਿਆਦਾ ਲੈ ਰਿਹਾ ਮੈਂ।
ਬੈਰੀਅਰ ਦੇ ਤਾਂ।
ਸੋਸ਼ਲ ਮੀਡੀਆ ਤੇ ਵਾਇਰਲ ਇਸ ਵੀਡੀਓ ਵਿੱਚ ਇੱਕ ਪੁਲਿਸ ਮੁਲਾਜ਼ਮ ਗੱਡੀ ਵਾਲੇ ਤੋਂ ਰਿਸ਼ਵਤ ਮੰਗ ਰਿਹਾ ਹੈ। ਗੱਡੀ ਡਰਾਈਵਰ ਜਦੋਂ ਬਹਿਸ ਕਰਦਾ ਹੈ ਤਾਂ ਇਹ ਪੁਲਿਸ ਮੁਲਾਜ਼ਮ 100 ਰੁਪਏ ਲਈ ਤਰਲਿਆਂ ਤੇ ਉਤਰ ਆਉਂਦਾ ਹੈ।
200 ਰੋਜ਼ ਵੱਢਦੇ, ਹੁਣ 300 ਵੱਧ ਗਿਆ, ਫਿਰ ਤੁਸੀਂ ਕਹਿੰਦੇ ਲਿਆਓ।
ਉਹ ਤਾਂ ਫਿਰ ਉਹਨਾਂ ਦਾ ਲੈਣੀ ਲੈਣਾ, ਟ੍ਰੈਫਿਕ ਵਾਲਾ ਦਾ ਲੈਣੀ ਨੇ। ਡਰਾਈਵਰ ਤਾਂ ਖੜਦਾ ਹੀ ਖੜਦਾ, ਤੁਹਾਨੂੰ ਪਤਾ ਹੀ ਹੈ। ਅਸੀਂ ਵੀ ਉਹਦਾ ਖੜਦਾ 24 ਘੰਟੇ।
ਫਿਰ ਇਹ ਕਿੱਥੋਂ ਆਇਆ?
ਇਹ ਯਾਰ ਐਸੇ ਤਾਂ ਗਨਮੈਨ ਹੈ, ਡਰਾਈਵਰ ਹੈ, ਉਧਰ ਦੀ ਆ ਗਿਆ ਇਹ।
ਇਹ ਤਾਂ ਅੱਜ ਆਇਆ ਯਾਰ ਪਹਿਲੀ ਵਾਰੀ।
ਹੁਣ ਇਹ ਕਿਹੜਾ ਹਰ ਵੇਲੇ ਖੜੂਗਾ? ਨਾਲ 200 ਰੁਪਏ
ਚੱਲਦੇ ਯਾਰ, ਕਾਹਨੂੰ ਰੋਕੀ ਗੱਡੀ।
ਯਾਰ ਮਾਰੀ ਮਾਰੀ, ਤੈਨੂੰ 500 ਨਾ ਦੇ ਦੂੰ ਹੋਰ?
ਕਿਹਨੂੰ?
100 ਹੀ ਆ ਵੀਰੇ।
100 ਤੈਨੂੰ ਦੇ ਤੇ 100 ਅਗਲੇ ਦਾ, 2 400 ਦੇ ਤੇ ਹੁਣ ਕਹਿੰਦੇ 100 ਹੋਰ ਦੇ।
ਮੈਂ ਤੇ ਉੱਤੇ 500 ਕਿੱਥੇ ਮੰਗ ਰਿਹਾ ਤਾਂ ਹੈ।
ਅਜਿਹੇ ਪੁਲਿਸ ਮੁਲਾਜ਼ਮਾਂ ਨੂੰ ਆਪਣੀਆਂ ਹਰਕਤਾਂ ਤੇ ਕਾਬੂ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਇੱਕ ਦੀ ਗਲਤ ਹਰਕਤ ਪੂਰੇ ਵਿਭਾਗ ਲਈ ਆਲੋਚਨਾ ਦਾ ਕਾਰਨ ਬਣ ਜਾਂਦੀ ਹੈ। Bureau report, Spokesman TV.